ਮੋਹਾਲੀ ਦੇ ਫੇਸ ਪੰਜ ਸ਼੍ਰੀ ਹਰੀ ਸੰਕੀਰਤਨ ਸਭਾ ਮੰਦਿਰ ਵਿਖੇ ਅੱਜ ਰਾਮਨੌਮੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਕੰਜਕ ਪੂਜਨ ਤੋਂ ਬਾਅਦ ਭਜਨ ਗਾ ਕੇ ਭਗਤਾਂ ਨੇ ਨੱਚ ਕੇ ਭਗਵਾਨ ਰਾਮ ਦਾ ਗੁਣਗਾਨ ਕੀਤਾ ਅਤੇ ਇਸ ਤੋਂ ਬਾਅਦ ਭੰਡਾਰੇ ਦਾ ਵੀ ਮੰਦਰ ਕਮੇਟੀ ਵੱਲੋਂ ਆਯੋਜਨ ਕੀਤਾ ਗਿਆ।
ਸਰ, ਮੇਰਾ ਨਾਮ ਮਹੇਸ਼ ਚੰਦਰ ਮੰਜਣ ਹੈ। ਮੈਂ ਲਗਭਗ ਪੱਚੀ ਸਾਲ ਤੋਂ ਮੰਦਰ ਦਾ ਪ੍ਰਧਾਨ ਹੈਗਾ ਤੇ ਇਹ ਜਿਹੜਾ ਮੰਦਰ ਹੈ ਨਾ, ਬਹੁਤ ਛੋਟਾ ਜਿਹਾ, ਪਹਿਲਾਂ ਟੀਨਾਂ ਪਈਆਂ ਸੀ ਛੋਟੀਆਂ ਜਿਹੀਆਂ ਤੇ ਉਹਦੇ 'ਚ ਮੂਰਤੀਆਂ ਰੱਖੀਆਂ ਸੀਗੀਆਂ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਹਦੇ 'ਚ ਵਿਸਤਾਰ ਹੁੰਦਾ ਰਿਹਾ ਤੇ ਇਹਦੇ 'ਚ ਮੂਰਤੀਆਂ ਜਿਹੜੀਆਂ ਆਉਂਦੀਆਂ ਰਹੀਆਂ ਜੈਪੁਰ ਤੇ, ਤਕਰੀਬਨ ਜੈਪੁਰ ਤੇ ਸਾਰੀਆਂ ਮੂਰਤੀਆਂ ਆਈਆਂ ਵਾ ਇੱਥੇ। ਹੁਣ ਸਾਡਾ ਤਕਰੀਬਨ ਸਾਰੀਆਂ ਮੂਰਤੀਆਂ ਹੈਗੀਆਂ, ਮਤਲਬ ਗਣੇਸ਼ ਜੀ, ਸ਼ਿਵ ਸ਼ਿਵ ਪਰਿਵਾਰ, ਵਿਸ਼ਨੂੰ ਭਗਵਾਨ ਦਾ ਤੇ ਬਾਬਾ ਬਾਲਕ ਨਾਥ, ਸਾਈਂ ਬਾਬਾ ਜੀ ਦੀ, ਮਾਤਾ ਵੈਸ਼ਨੋ ਦੇਵੀ ਦੀ।
ਤੇ ਸਰ, ਮੰਦਿਰ ਦਾ ਕੀ ਨਾਮ ਹੈ? ਮੰਦਿਰ ਦਾ ਨਾਂ ਕਿਸ ਤੇ ਹੈ ਤੇ ਜਗ੍ਹਾ ਦਾ ਜਗ੍ਹਾ ਦੱਸ ਦਿਓ।
ਇਹ ਹੈਗੀ ਹੈ ਜੀ ਸ਼੍ਰੀ ਹਰੀ ਮੰਦਿਰ ਸੰਕੀਰਤਨ ਸਭਾ ਨਾਂ ਤੇ ਇਹ ਜਿਹੜੀ ਸਾਡੀ ਸੁਸਾਇਟੀ ਹੈ ਨਾ, ਉੱਨੀ ਸੌ ਅਠੱਤਰ ਦੇ ਵਿੱਚ ਰਜਿਸਟਰਡ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਦਾ ਨਾਮ ਇਹ ਸ਼੍ਰੀ ਹਰੀ ਮੰਦਿਰ ਸੰਕੀਰਤਨ ਸਭਾ ਹੀ ਚੱਲ- ਚੱਲਿਆ ਆ ਰਿਹਾ ਹੈ।
ਜੀ।
ਤੇ ਹਰੀ ਜੀ ਦੀ ਜਿਹੜੀ ਮੇਨ ਮੂਰਤੀ ਹੈ ਸਾਡੀ, ਉਹ ਹਰੀ ਜੀ ਦੀ ਹੈਗੀ ਹੈ। ਤੇ ਹਰੀ ਜੀ ਦਾ ਹੀ ਇਹ ਜਿਹੜਾ ਵੀ ਆਪਣਾ ਮੂਰਤੀ ਸਥਾਪਨਾ ਸਾਡਾ ਉਹ ਅੱਠ ਤਰੀਕ ਨੂੰ, ਮਤਲਬ ਅੱਠ ਅੱਠ ਮਈ ਨੂੰ ਹੁੰਦੀ ਹੈਗੀ ਆ। ਉਹਦੇ ਬਾਰੇ ਜੇ ਆਪਾਂ ਜਿਹੜੀ ਆਪਾਂ ਹੁਣ ਭਗਵਤ ਵੀ ਦਿਖਾਈ ਹੈਗੀ ਆ, ਤੇ ਜਿਹੜਾ ਹੁਣ ਪ੍ਰੋਗਰਾਮ ਚੱਲ ਰਿਹਾ ਸੀਗਾ, ਇਹਦੇ ਚ ਇਹ ਸੀਗਾ ਤੇ ਜਿਹੜੀ ਆ
ਅੱਜ ਰਾਜ ਰਾਮਨਵਮੀ ਹੈ।
ਰਾਮਨਵਮੀ ਸੀਗੀ। ਸਾਡੇ ਨਾ ਮਤਲਬ ਪਹਿਲੇ ਨਰਾਤੇ ਤੋਂ ਹੀ ਸਾਡੇ ਨਾ ਅਹ, ਮਾਤਾ ਦੇ ਦੁਰਗਾ ਮਾਤਾ ਦੇ ਜਿਹੜੇ ਹੈਗੇ ਆ ਉਹ ਚੱਲੇ ਹੋਏ ਸੀਗੇ, ਇਹ ਜਿਹੜਾ ਪਾਠ ਕਰਦੇ, ਦੁਰਗਾ ਸਤੁਤੀ ਦਾ ਪਾਠ ਹੈ, ਉਹ ਮਤਲਬ ਪਹਿਲੇ ਨਰਾਤੇ ਤੋਂ ਸ਼ੁਰੂ ਹੋ ਗਿਆ ਤੇ ਅੱਜ ਭੋਗ ਪਿਆ ਉਹਦਾ। ਤੇ ਉਹਦੇ 'ਚ ਜਿਹੜੀ ਲੇਡੀਜ਼ ਹੈਗੀਆਂ ਹਰ ਰੋਜ਼ ਸਵੇਰੇ ਦਸ ਤੋਂ ਬਾਰਾਂ ਪਹਿਲਾਂ ਦੁਰਗਾ ਮਾਤਾ ਦੀ ਸਤੁਤੀ ਕਰਦੇ ਸੀਗੇ ਤੇ ਤਿੰਨ ਤੋਂ ਪੰਜ ਕਰਦੇ ਸੀਗੇ, ਨਾਲ ਕੀਰਤਨ ਕਰਦੇ ਸੀਗੇ। ਰਾਤ ਨੂੰ ਇੱਕ ਸੌ ਅੱਠ ਆਰਤੀਆਂ ਜਿਹੜੀਆਂ ਹਰ ਰੋਜ਼ ਮਤਲਬ ਮਾਤਾ ਦੀਆਂ ਜਿਹੜੀਆਂ ਹੈਗੀਆਂ ਇੱਕ ਸੌ ਅੱਠ ਇੱਕ ਸੌ ਅੱਠ ਦੀ ਬਜਾਏ ਵੀ ਹੁਣ ਸਾਡਾ ਦੋ ਸੌ ਢਾਈ ਸੌ ਕਰੀਬ ਹੋ ਜਾਂਦੀਆਂ ਹੁੰਦੀਆਂ ਸੀਗੀਆਂ ਮਹਾਮਾਈ ਦੀਆਂ ਜਿਹੜੀਆਂ ਜੋਤਾਂ ਹੁੰਦੀਆਂ ਸੀਗੀਆਂ। ਤੇ ਜਿਹੜਾ ਅੱਜ ਜਿਹੜਾ ਉਹਦਾ ਭੋਗ ਪਿਆ ਤੇ ਅੱਜ ਅਸੀਂ ਇਹ ਭੰਡਾਰਾ ਕੀਤਾ ਹੈਗਾ। ਤੇ ਜਿਹੜਾ ਰੋਜ਼ ਮਹਾਮਾਈ ਦੀਆਂ ਜੋਤਾਂ ਜਗਦੀਆਂ ਸੀਗੀਆਂ ਇੱਕ ਸੌ ਅੱਠ, ਉਹਦੇ ਬਾਅਦ ਹਰ ਰੋਜ਼ ਫਰੂਟ, ਕੇਲੇ, ਸੇਬ ਵਗੈਰਾ ਤੇ ਜਿਹੜੇ ਨਾਲ ਜਿਹੜਾ ਵਰਤ ਵਾਲੇ ਜਿਹੜੇ ਲੱਡੂ ਹੁੰਦੇ ਆ, ਸੀਂਹ ਦੇ ਲੱਡੂ, ਉਹਦਾ ਤੇ ਦੁੱਧ, ਤੇ ਹਰ ਰੋਜ਼ ਮਤਲਬ ਅਟੁੱਟ ਭੰਡਾਰਾ ਜਿਹੜਾ ਚੱਲਿਆ ਰਹਿੰਦਾ ਸੀਗਾ।
ਬਿਲਕੁਲ ਪ੍ਰਧਾਨ ਜੀ, ਅੱਜ ਭਗਵਾਨ ਰਾਮ ਦਾ ਜਨਮੋਤਸਵ ਵੀ ਮਨਾਇਆ ਗਿਆ ਹੈ।
ਦੇਖੋ, ਭਗਵਾਨ ਸ਼੍ਰੀ ਰਾਮ ਜੀ ਦੇ ਜਿਹੜਾ ਸਾਡਾ ਜੀਵਨ ਆ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਤੋਂ ਬਿਨਾਂ ਹਰ ਇੱਕ ਬੰਦੇ ਦਾ ਅਧੂਰਾ ਹੈਗਾ। ਭਗਵਾਨ ਰਾਮ ਦਾ ਜਿਹੜਾ ਪਰਿਵਾਰ ਦਾ ਜਿਹੜਾ ਹੈਗਾ, ਕਿਸ ਤਰੀਕੇ ਨਾਲ ਉਹਨਾਂ ਨੇ ਭਰਤ ਨੇ ਮਤਲਬ ਭਗਵਾਨ ਰਾਮ ਦੇ ਜਿਹੜਾ ਰਾਜ ਕੀਤਾ, ਕਿੱਦਾਂ ਉਹ ਭਗਵਾਨ ਸ਼੍ਰੀ ਰਾਮ ਜੀ ਆਪਣੇ ਪਿਤਾ ਦੇ ਜਿਹੜੇ ਬਚਨਾਂ ਨੂੰ ਨਿਭਾਉਣ ਦੀ ਖਾਤਰ ਚੌਦਾਂ ਵਰਸ਼ ਦਾ ਬਨਵਾਸ ਕੀਤਾ ਭਗਵਾਨ ਸ਼੍ਰੀ ਰਾਮ ਜੀ ਨੇ। ਤੇ ਉਹਦੇ ਬਾਅਦ ਮਾਤਾ ਸੀਤਾ ਦਾ ਜਿਹੜਾ ਰਾਵਣ ਨੇ ਅਪਹਰਨ ਕੀਤਾ, ਕਿਸ ਤਰੀਕਾ ਦੇਖੋ ਉਹਦੇ ਵਿੱਚ ਕਿੱਦਾਂ ਸਾਰੇ ਇਹਨਾਂ ਦਾ ਹਨੂਮਾਨ ਜੀ ਨੇ ਕਿੱਦਾਂ ਸਾਰਾ ਜਿਹੜਾ ਹੈਗਾ ਲੰਕਾ ਜਿਹੜੀ ਹੈਗੀ ਹੈ ਦੇਖ ਕੇ ਆਏ ਆ, ਮਾਤਾ ਜੀ ਨੂੰ ਦੇਖ ਕੇ ਆਏ, ਕਿੱਦਾਂ ਸਾਰਾ ਉਹ ਜਿਹੜਾ ਹੈਗਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਭਗਵਾਨ ਰਾਮ ਦੀ ਜਿਹੜੀਆਂ ਆਦਰਸ਼ ਨੇ, ਜੋ ਉਹਨਾਂ ਦੀ ਜਿਹੜੀ ਸਿੱਖਿਆਵਾਂ ਨੇ, ਉਹਨਾਂ ਤੋਂ ਸੀਖ ਲੈਣ ਦੀ ਲੋੜ ਹੈ ਅੱਜ ਦੇ ਸਮਾਜ ਨੂੰ।
ਉਹਨਾਂ ਨੂੰ ਦੇਖੋ ਜਿਹੜਾ ਭਗਵਾਨ ਰਾਮਚੰਦਰ ਜੀ ਦਾ ਦੇਖੋ ਸਾਰਾ ਕੁਝ ਜਿਹੜਾ ਕੀਤਾ ਆਪਣੇ ਇਹ ਇਹਨੂੰ ਭਗਵਾਨ ਰਾਮ ਜੀ ਨੇ ਇੱਕ ਆਪਣੇ ਜਿਹੜਾ ਸੰਕਲਪ ਲਿਆ ਸੀਗਾ ਕਿ ਮੈਂ ਜਿਹੜਾ ਲੋਕਾਂ ਦੇ ਬਚਨ ਨਿਭਾਉਣ ਦੀ ਖਾਤਰ ਨਿਭਾਉਣ ਦੀ ਖਾਤਰ ਬਨਵਾਸ ਕੱਟਣ ਚੱਲ ਗਿਆ ਦੇਖੋ।
ਇੱਕ ਬਚਨ, ਇੱਕ ਆਪਣੇ ਪਿਤਾ ਦੇ ਬਚਨ ਨੂੰ ਨਿਭਾਉਣ ਲਈ ਚੌਦਾਂ ਵਰਸ਼ ਦਾ ਬਨਵਾਸ ਕੱਟਣ ਚਲੇ ਗਏ। ਹੂੰ
ਤੇ ਉਹਦੇ ਬਾਅਦ ਦੇਖੋ ਜਿਹੜੇ ਭਰਾਵਾਂ ਨੇ ਲਕਸ਼ਮਣ ਨੇ ਦੇਖੋ ਕਿੰਨੀ ਸੇਵਾ ਕੀਤੀ ਆਪਣੇ ਭਰਾਵਾਂ ਦੀ, ਇਹਨਾਂ ਦਾ ਕਿੰਨਾ ਪਿਆਰ ਸੀਗਾ।
ਜੀ।
ਉਹ ਭਰਾ ਆਪਣੇ ਇੱਕ ਦੂਏ ਦੀ ਖਾਤਰ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਸੀਗੇ। ਉਹਨਾਂ ਦੀ ਸਿੱਖਿਆ ਦੇਖੋ ਕਿੰਨੀਆਂ ਸਾਡੇ ਵਾਸਤੇ ਮਾਇਨੇ ਰੱਖਦੀਆਂ ਹੈਗੀਆਂ।
ਹੂੰ
ਤੇ ਆਪਾਂ ਉਹ ਦੇਖਦੇ ਹੈਗੇ ਆ ਕਿ ਜਿੱਦਾਂ ਭਗਵਾਨ ਨੇ ਮਾੜੀ ਜੀ ਆਪਣੇ ਪਿਤਾ ਦੇ ਬਚਨ ਨਿਭਾਉਣ ਖਾਤਰ ਚੌਦਾਂ ਬਨਵਾਸ ਦਾ ਬਨਵਾਸ ਦੇਖਿਆ। ਅੱਜ ਕੱਲ੍ਹ ਦੇਖੋ ਮਾਤਾ ਪਿਤਾ ਦੀ ਦੇਖੋ ਸਾਨੂੰ ਹਰ ਇੱਕ ਨੂੰ ਸੇਵਾ ਕਰਨੀ ਚਾਹੀਦੀ ਹੈ ਤੇ ਆਪਣੇ ਭੈਣ ਭਰਾਵਾਂ ਦਾ ਰਿਸਪੈਕਟ ਕਰਨੀ ਚਾਹੀਦੀ ਹੈ। ਭਰਾ ਨੂੰ ਜਿੱਥੇ ਭਰਾ ਨੂੰ ਲੋੜ ਆ ਉਹਨੂੰ ਤੁਹਾਨੂੰ ਖੜਨਾ ਚਾਹੀਦਾ ਤੇ ਆਪਣੇ ਪਰਿਵਾਰ ਨੂੰ ਇੱਕ ਜੋ ਇੱਕ ਮੁੱਠ ਕਰਨ ਵਾਸਤੇ ਉਹਨਾਂ ਦੇ ਸਿੱਖਿਆ ਲੈਣੀ ਚਾਹੀਦੀ।
ਤੇ ਬਿਲਕੁਲ ਸਰ, ਜਿਹੜੀ ਅੱਜ ਦੀ ਜਨਰੇਸ਼ਨ ਹੈ ਉਸ 'ਚ ਇਸ ਤਰ੍ਹਾਂ ਦਾ ਗੈਪ ਕਿਉਂ ਆ ਰਿਹਾ ਕਿ ਅੱਜ ਕੱਲ੍ਹ ਤੁਸੀਂ ਬਹੁਤ ਸਾਰਾ ਦੇਖਿਆ ਹੋਣਾ ਬਿਰਧ ਆਸ਼ਰਮ ਬਣਦੇ ਜਾ ਰਹੇ ਆ, ਜਿਹੜੀ ਅੱਜ ਦੀ ਪੀੜ੍ਹੀ ਹੈ ਉਹ ਆਪਣੇ ਮਾਪੇ ਨੂੰ ਬਾਹਰ ਕੱਢਣ ਨੂੰ ਫਿਰ ਰਹੀ ਹੈ, ਕੀ ਕਾਰਨ, ਕਿੱਥੇ ਗੈਪ ਕਿੱਥੇ ਆ ਰਿਹਾ ਹੈ?
ਗੈਪ ਇੱਦਾਂ ਦੇਖੋ, ਜਿਹੜੇ ਅਸੀਂ ਬੱਚਿਆਂ ਨੂੰ ਸਿੱਖਿਆ ਉੱਚ ਸਿੱਖਿਆ ਦਿੰਦੇ ਹੈਗੇ ਆ ਤੇ ਬੱਚਿਆਂ ਦਾ ਜਿਹੜਾ ਮਾਈਂਡ ਹੈ ਨਾ ਜਿਹੜਾ ਉਹ ਸਿੱਖਿਆ ਦੇ ਵਿੱਚ ਇੰਨਾ ਉਹਦਾ ਗ੍ਰਸਤ ਹੋ ਜਾਂਦਾ ਨਾ, ਉਹ ਪਿੱਛੇ ਦੀਆਂ ਗੱਲਾਂ ਸਾਰੀਆਂ ਭੁੱਲ ਜਾਂਦੇ ਹੈਗੇ ਆ। ਬੱਚਿਆਂ ਨੂੰ ਉਹਨਾਂ ਨਾਲ ਜਿਹੜਾ ਭਗਵਾਨ ਦੇ ਨਾਲ ਜੋੜਨ ਲਈ ਨਾ, ਪੇਰੈਂਟਸ ਨੂੰ ਨਾਲ ਨਾਲ ਇਹ ਆਪਣੇ ਮਾਂ ਪਿਓ ਦੀ ਸੇਵਾ ਵਾਸਤੇ ਜਾਂ ਇਹ ਜਿਹੜੇ ਇਹ ਜਿਹੜੇ ਸਾਡੇ ਘਰ ਦੇ ਘਰੇਲੂ ਕੰਮਾਂ, ਉਹਦੇ ਵਿੱਚ ਬੱਚਿਆਂ ਨੂੰ ਨਾਲ ਜੋੜ ਕੇ ਰੱਖਣਾ ਚਾਹੀਦਾ ਤੇ ਉਹਨਾਂ ਨੂੰ ਭਗਵਾਨ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ, ਤਾਂ ਇਹ ਅਹ, ਠੀਕ ਹੋਣਾ। ਨਹੀਂ ਤਾਂ ਹੁਣ ਦੇਖੋ, ਜਿਹੜੇ ਅੱਛੇ ਅੱਛੇ ਅੱਛੀ ਅੱਛੀਆਂ ਫੈਮਿਲੀ ਆ, ਉਹ ਆਪਣੇ ਪੇਰੈਂਟਸ ਨੂੰ ਬਿਰਧ ਆਸ਼ਰਮ ਚਲਾਇਆ। ਗਰੀਬ ਫੇਰ ਦੇਖੋ ਬੱਚੇ ਆਪਣੀ ਮਾਂ ਦੀ ਸੇਵਾ ਕਰਿਆ ਕਰਦਾ।
ਹੂੰ ਹਾਂ, ਲੇਕਿਨ ਬਹੁਤ ਰਿਚ ਦਾ ਤਾਂ ਬਹੁਤ ਬੁਰਾ।
ਜਿਹੜੇ ਜਿਹੜੇ ਜ਼ਿਆਦਾ ਰਿਚ ਹੈਗੇ ਆ, ਉਹ ਪੇਰੈਂਟਸ ਨੂੰ ਮਤਲਬ ਇਗਨੋਰ ਕਰਿਆ ਕਰਦੇ ਹੈਗੇ ਆ।
ਹੂੰ
ਉਹਨਾਂ ਦੇ ਪੇ- ਉਹਨਾਂ ਦੇ ਪੇ- ਜਿਹੜੇ ਪੇਰੈਂਟਸ ਆ, ਉਹ ਬਿਰਧ ਆਸ਼ਰਮ 'ਚ ਜਾਇਆ ਕਰਦੇ ਆ। ਤੇ ਸਾਨੂੰ ਲੋਕਾਂ ਨੂੰ ਇਹ ਹੁਣ ਤੋਂ ਹੀ ਜਿਹੜਾ ਇਹ ਜੇ ਨਹੀਂ ਸੋਚਾਂਗੇ ਤਾਂ ਇਹ ਦੇਸ਼ ਦਾ, ਆਪਣੀ ਸੰਸਕ੍ਰਿਤੀ ਦਾ ਬਹੁਤ ਬੁਰਾ ਹਾਲ ਹੋਣਾ ਆਉਣ ਵਾਲੇ ਦਿਨਾਂ 'ਚ।
ਤੇ ਸਰ, ਅੱਜ ਰਾਮਨਵਮੀ ਦੇ ਮੌਕੇ ਤੇ ਇੰਨੀ ਜ਼ਿਆਦਾ ਤਾਦਾਦ 'ਚ ਸੰਗਤ ਵੀ ਪਹੁੰਚੀ ਹੈ, ਬਹੁਤ ਸਾਰੇ ਸ਼ਰਧਾਲੂ ਆਏ, ਅਸੀਂ ਵੀ ਧਾਰਮਿਕ ਕਾਰਜਕ੍ਰਮ ਲਾਈਵ ਵੀ ਦਿਖਾਇਆ, ਬੜਾ ਕੁਝ ਦੇਖਿਆ ਸੀ। ਉਹਨਾਂ ਸੰਗਤ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਸੰਗਤ, ਦੇਖੋ ਕਿੰਨੀ ਸੁਧਰੀ ਹੋਈ ਸੰਗਤ ਆਉਂਦੀ ਹੈ ਮੰਦਿਰ 'ਚ, ਡਿਸਪਲਿਨਡ ਲੋਕੀ ਹੈ,
ਮਰਿਆਦਿਤ, ਜਿਹਨੂੰ ਆਪਾਂ ਕਹਿੰਦੇ ਮਰਿਆਦਿਤ ਅਨੁਸ਼ਾਸਨ ਚ।
ਮਰਿਆਦਾ ਮਰਿਆਦਾ ਵਿੱਚ ਰਹਿ ਕੇ ਵਿਚਾਰੇ ਸਭ ਬੈਠਦੇ ਆ, ਭਗਵਾਨ ਦਾ ਕੀਰਤਨ ਕਰਦੇ ਆ। ਦੇਖੋ ਕਿੰਨਾ ਭਗਵਾਨ ਦੀ ਉਹਦੀ ਮਹਿਮਾ 'ਚ ਕਿੰਨੇ ਇਹ ਉਹ ਹੋ ਜਾਂਦੇ ਆ ਵੀ ਦਾ- ਕਿੰਨਾ ਨੱਚਦੇ ਗਾਉਂਦੇ ਆ, ਭਗਵਾਨ ਦੀ ਮਹਿਮਾ ਗਾਉਂਦੇ ਆ ਸਾਰੇ ਲੋਕ ਰਲ ਕੇ। ਅੱਜ ਤੁਸੀਂ ਦੇਖਿਆ ਹੋਣਾ।
ਇਸ ਮੰਦਿਰ 'ਚ ਅਸੀਂ ਇੱਕ ਚੀਜ਼ ਹੋਰ ਦੇਖੀ ਹੈ ਕਿ ਬੱਚੇ, ਨੌਜਵਾਨ, ਹਰ ਉਮਰ ਦੇ ਲੋਕ ਸੀਗੇ ਜ਼ਿਆਦਾ ਕਰਕੇ ਇਹਦੇ 'ਚ ਦੇਖਣ ਨੂੰ ਮਿਲੇ।
ਅਸੀਂ ਤੇ ਅਸੀਂ ਜਿਹੜੇ ਸਾਡਾ ਜਿਹੜਾ ਬੇਟੀ ਹੈ ਸਾਡੀ, ਇਹ ਅਸੀਂ ਸਾ- ਸਾਰੇ ਜਿਹੜੇ ਸਾਡੇ ਲੋਕਲ ਬੱਚੇ ਹੈਗੇ, ਅਸੀਂ ਇਹਨਾਂ ਨੂੰ ਨਾਲ ਜੋੜ ਕੇ ਰੱਖਦੇ ਆ ਕਿ ਤੁਸੀਂ ਜਿਹੜੇ ਇਸ ਪਾਸੇ ਇਹਨਾਂ ਦਾ ਇਹ ਨਾਲ ਰਹਿਣ, ਤਾਂ ਕਿ ਜਿਹੜੀ ਹੈ ਅੱਗੇ ਵਾਸਤੇ ਵੀ ਜਿਹੜੀ ਆਪਣੀ ਜਿਹੜੀ ਹੈ ਸੰਸਕ੍ਰਿਤੀ ਨੂੰ ਥੋੜਾ ਉਹ ਭਰਵਾਂ ਹੁੰਗਾਰਾ ਮਿਲੇ ਤੇ ਲੋਕੀ ਅੱਛੇ ਕੰਮ ਕਰਨ ਤੇ ਨਾਲੇ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ।
ਅੱਛਾ,
ਜਿਹੜੀ ਭਗਵਾਨ ਦੀ ਰਾਮਚੰਦਰ ਦੀਆਂ ਸਿੱਖਿਆ, ਉਹਨਾਂ ਦੇ ਨਾਲ ਸਿੱਖਿਆ ਗ੍ਰਹਿਣ ਕਰਕੇ ਉਹਨਾਂ ਦੇ ਮੁਤਾਬਕ ਆਪਣੇ ਗ੍ਰਹਿਸਥੀ ਜੀਵਨ ਨੂੰ ਬਤੀਤ ਕਰਨੇ।
Thank you sir. Sachdeva ji, ਕੀ ਕਹਿਣਾ ਚਾਹੋਗੇ ਸਰ? ਰਾਮ ਰਾਮਨਵਮੀ ਹੈ ਅੱਜ ਤੇ।
ਰਾਮਨਵਮੀ ਬਾਰੇ ਇਸ ਤਰ੍ਹਾਂ ਹੈ, ਸਾਡੇ ਹਿੰਦੂ ਧਰਮ 'ਚ ਤਿਉਹਾਰ ਬਹੁਤ ਆਉਂਦੇ ਨੇ, ਵੱਡੇ ਤੋਂ ਵੱਡੇ ਵੀ ਸ਼ਿਵਰਾਤਰੀ ਆ ਗਈ, ਮਹਾਂ ਸ਼ਿਵਰਾਤਰੀ ਆ, ਦੂਸਰਾ ਜਨਮ ਅਸ਼ਟਮੀ ਆਉਂਦੀ ਹੈ, ਇਸ ਤੋਂ ਇਲਾਵਾ ਹੋਰ ਵੀ ਬੜੇ ਤਿਉਹਾਰ ਆਉਂਦੇ ਨੇ।
ਜੀ।
ਇਸ ਤਰ੍ਹਾਂ ਰਾਮਨਵਮੀ ਜਿਹੜੀ ਹੈਗੀ, ਇਹਦਾ ਆਪਣਾ ਹੀ ਤਿਉਹਾਰ ਜਿਹੜਾ ਹੈ ਆਪਣੀ ਕਿਸਮ ਦਾ ਹੀ, ਔਰ ਸਾਡੇ ਸਾਲ 'ਚ ਦੋ ਵਾਰੀ ਆਉਂਦੀ।
ਹੂੰ
ਇੱਕ ਤਾਂ ਚੇਤ ਅੱਸੂ ਦੇ ਨਰਾਤੇ ਹੁੰਦੇ ਨੇ, ਇੱਕ ਚੇਤ ਦੇ ਨਰਾਤੇ ਹੁੰਦੇ ਨੇ। ਅੱਸੂ ਦੇ ਨਰਾਤਿਆਂ 'ਚ ਵਿਜੇ ਦਸ਼ਮੀ ਆਉਂਦੀ ਹੈ, ਉਦੋਂ ਅਸੀਂ ਰਾਮਚੰਦਰ ਜੀ ਦੀ ਵਿਜੇ ਲੰਕਾ ਤੇ ਅਸੀਂ ਵਿਜੇ ਕਰਦੇ ਹਾਂ, ਉਸ ਰੂਪ 'ਚ ਮਨਾਈ ਜਾਂਦੀ ਹੈ।
ਹੂੰ
ਹਾਂਜੀ, ਅਯੋਧਿਆ ਵਾਪਸ ਆਉਂਦੇ ਆ ਅਸੀਂ।
ਤੇ ਤੁਸੀਂ ਜਿੱਦਾਂ ਆਪਣੇ ਮਨਨ ਸਾਹਿਬ ਨੇ ਗੱਲ ਕੀਤੀ ਹੈ, ਭਗਵਾਨ ਰਾਮ ਦੇ ਜੀਵਨ ਬਾਰੇ ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਉਹਨਾਂ ਨੇ ਮਤਲਬ ਕਿ ਇੱਕ ਪਰਿਵਾਰ ਨੂੰ ਬੰਨ੍ਹ ਕੇ ਰੱਖਿਆ, ਸਰ ਉਹਦੇ ਬਾਰੇ ਕਿਸ ਤਰ੍ਹਾਂ ਕਹਿਣਾ ਚਾਹੋ?
ਹਾਂ ਮੈਂ ਹਾਂ ਉਹ ਉਹ ਵੀ ਮੈਂ ਦੱਸਦਾ ਤੁਹਾਨੂੰ। ਫਿਰ ਉਸ ਤੋਂ ਬਾਅਦ ਸਾਡੇ ਇਹ ਚੇਤ ਦੇ ਨਰਾਤੇ ਚੱਲਦੇ ਨੇ, ਇਹ ਹੁੰਦਾ ਜਨਮ ਦਾ, ਸ਼੍ਰੀ ਰਾਮਚੰਦਰ ਦੇ ਜਨਮ ਦਾ ਤਿਉਹਾਰ ਮਨਾਇਆ ਜਾਂਦਾ।
ਠੀਕ ਹੈ, ਅੱਜ ਜਨਮ ਦਾ। ਜੀ।
ਸੋ ਇਸ ਤਿਉਹਾਰ 'ਤੇ ਜਿਹੜਾ ਤੁਸੀਂ ਦੇਖਿਆ ਹੀ ਹੈ, ਦੋ ਤਿੰਨ ਦਿਨ ਤੋਂ ਆ ਕੇ ਫੰਕਸ਼ਨ ਅਟੈਂਡ ਕਰਦੇ ਹੋ ਕਿ ਕਿਵੇਂ ਮੰਦਿਰ 'ਚ ਰੌਣਕ ਹੁੰਦੀ ਹੈ। ਹਰ ਤਰ੍ਹਾਂ ਦੇ ਲੋਕ, ਬੱਚੇ ਤੋਂ ਲੈ ਕੇ ਸਿਆਣੇ ਤੱਕ ਆਉਂਦੇ ਨੇ।
ਹੂੰ
ਪਿਛਲੇ ਸਾਲਾਂ ਤੋਂ ਜ਼ਿਆਦਾ ਹੀ ਆ ਰਹੇ ਨੇ, ਵੱਧ ਵੱਧ ਰਹੇ ਹੈ।
ਵੱਧ ਰਹੇ ਆ ਬਿਲਕੁਲ, ਬਹੁਤ ਜ਼ਿਆਦਾ, ਮਤਲਬ ਸਨਾਤਨ ਵੱਲ ਲੋਕ ਜਾ ਰਹੇ ਆ।
ਸਾਨੂੰ ਪਿਛਲੇ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਅਸੀਂ ਇੱਕ ਸੌ ਅੱਠ ਜੋਤਾਂ ਜਗਾਉਂਦੇ ਸੀ।
ਹੂੰ
ਕੱਲ੍ਹ ਪਰਸੋਂ ਗੱਲ ਕੀਤੀ ਵੀ ਇਹ ਤਾਂ ਪੂਰੀ ਨਹੀਂ ਹੁੰਦੀਆਂ, ਕੱਲ੍ਹ ਢਾਈ ਸੌ ਕਰਤੀ।
ਹਾਂ, ਦੋ ਢਾਈ ਸੌ ਤੱਕ ਪਹੁੰਚ ਗਏ, ਢਾਈ ਸੌ ਤੱਕ ਪਹੁੰਚ ਗਏ
ਸਾਨੂੰ ਲੱਗਦਾ ਅੱਗੇ ਫੰਕਸ਼ਨ ਤੇ ਇਹ ਸਾਨੂੰ ਪੰਜ ਸੌ ਇੱਕ ਤੱਕ ਜਾਣਾ ਪਊ, ਕਿਉਂਕਿ ਹਰ ਇੱਕ ਆਦਮੀ ਚਾਹੁੰਦਾ ਕਿ ਮੇਰੇ ਹੱਥ 'ਚ ਜੋਤ ਹੋਵੇ, ਹੈਂ, ਉਹਦੀ ਆਰਤੀ ਕਰਾਂ।
ਜੀ। ਬਿਲਕੁਲ ਸਰ, ਰਾਈਟ।
ਸੋ ਇਸ ਤਰ੍ਹਾਂ ਸਾਡੇ ਇਹ ਸਭ ਭਗਵਾਨ ਰਾਮ ਦੀ ਕਿਰਪਾ ਹੈ ਕਿ ਉਹ ਸਾਡੇ ਜੋ ਉਹਨਾਂ ਦੇ ਵਿਚਾਰ ਸੀਗੇ, ਜੋ ਉਹਨਾਂ ਨੇ ਸਾਡੇ ਸਮਾਜ ਨੂੰ ਪ੍ਰੇਰਨਾ ਦਿੱਤੀ ਹੈ, ਤੇ ਅਸੀਂ ਕਹਿੰਦੇ ਕਿ ਸਾਰੇ ਲੋਕ ਉਹਨਾਂ ਦੀ ਪ੍ਰੇਰਨਾ ਚੱਲਣ। ਭਾਈ ਪਿਆਰ, ਭਾਈਆਂ ਭਾਈਆਂ ਪਿਆਰ, ਪਤੀਵਰਤਾ ਸੀਤਾ ਦਾ ਹੈ, ਰਾਜਾ ਦਸ਼ਰਥ ਨੇ ਆਪਣੇ ਵਚਨ ਨਿਭਾਏ। ਸੋ ਇਹ ਸਾਰੀ ਚੀਜ਼ਾਂ ਜਿਹੜੀਆਂ ਸਾਡੇ ਪਰਿਵਾਰ ਦੇ ਵਿੱਚ ਹੋਣ ਨਾ ਬਸ।
ਤੇ ਸਰ, ਜਿਹੜੀ ਤੁਹਾਡੀ ਆਪਣੀ ਪੰਜ ਫੇਜ਼ ਦੀ ਸ੍ਰੀ ਹਰਿ ਸੰਕੀਰਤਨ ਅਮ, ਜਿਹੜੀ ਕਮੇਟੀ ਹੈ, ਮੰਦਿਰ ਕਮੇਟੀ ਦੀ ਹੈ, ਜਿਹੜੇ ਮੈਂਬਰ ਹੋ ਤੁਸੀਂ, ਆਪਣੇ ਆਪ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਦ ਤੁਹਾਨੂੰ ਇਸ ਤਰ੍ਹਾਂ ਦੀ ਇਸ ਉਮਰ 'ਚ ਸੇਵਾ ਕਰਨ ਦਾ ਮੌਕਾ ਮਿਲਿਆ, ਜੀਵਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਦੇਖੋ, ਸੇਵਾ, ਇਹ ਸੇਵਾ ਜਿਹੜੀ ਨਾ ਭਗਵਾਨ ਆਪੇ ਕਰਾਉਂਦਾ, ਸੇਵਾ ਆਪੇ ਕਰਾਉਂਦਾ ਹੈ।
ਇਹ ਸੌਖਾ ਨਹੀਂ ਹੈ ਕਿਉਂਕਿ ਇਹਦੇ 'ਚ ਬੜੀ ਚੈਲੰਜਿੰਗ ਵੀ ਆਉਂਦੀ ਹੈ, ਬੜਾ ਕੁਝ ਫੇਸ ਕਰਨਾ ਪੈਂਦਾ ਹੈ ਜੀ।
ਮੈਂ ਤੁਹਾਨੂੰ ਦੱਸਣਾ ਕਿ ਇੱਕ ਇਸ ਤੋਂ ਪਹਿਲਾਂ ਵੀ ਪ੍ਰਧਾਨ ਰਹੇ ਆ ਤੇ ਮੇਰੀ ਕਦੀ ਨਾਰਾਜ਼ਗੀ ਹੋਈ, ਮੰਦਰ ਮੈਂ ਬਾਹਰ ਬੈਠ ਜਾਣਾ, ਉਹਨਾਂ ਨਾਲ ਨਹੀਂ ਮੈਂ ਗੱਲ ਕਰਨੀ, ਪਰ ਮੰਦਰ ਨਹੀਂ ਛੱਡਣਾ। ਇਹ ਕਿਸਮ ਦੇ ਕੁਦਰਤੀ ਹੁੰਦੀ ਹੈ। ਔਰ ਸਭ ਤੋਂ ਓਲਡੈਸਟ ਜਿਹਨੂੰ ਮੈਂ ਕਹਿੰਦਾ ਨਾ ਮੈਂਬਰ ਹੈ ਮੈਂ ਉੱਥੋਂ ਦਾ ਓਲਡੈਸਟ, ਉਨਾਸੀ ਸੰਨ ਦਾ ਮੇਰਾ ਕੋਈ ਦੱਸ ਦੇ ਉਨਾਸੀ ਸੰਨ ਦਾ ਕਿਹੜਾ ਹੈ।
ਇਹ ਹਮ, ਰਾਈਟ ਸਰ।
ਤੋ ਬਸ ਭਗਵਾਨ ਦੀ ਪ੍ਰੇਰਨਾ ਆਈ ਜਾਂਦੇ ਆ ਤੇ ਗੁੱਸੇ ਵੀ ਹੋ ਜਾਈਦਾ, ਚਲੇ ਜਾਂਦੇ, ਫਿਰ ਆ ਜਾਓ, ਰੱਬ ਦਾ ਘਰ ਹੈ ਸਾਰੀ ਹੈ।
ਹਾਂ, ਕਿਉਂਕਿ ਚੁਣੌਤੀਆਂ ਤਾਂ ਜੀ।
ਬਾਕੀ ਸਾਡੇ ਮੈਂਬਰ ਜਿਹੜੇ ਨੇ ਸਾਰੇ ਠੀਕ ਨੇ, ਬਹੁਤ ਵਧੀਆ ਚੱਲਦਾ, ਤਾਂ ਹੀ ਚੱਲਦਾ ਕੰਮ।
Thank you sir.
शतानस्य मुखादमृतजायत नीलाम्बुजश्यामलोमरङ्गम् सीतासमारोपितवामभागं पाणौ महासायकचारुचापं नमामि रामं रघुवंशनाथं। रामाय रामभद्राय रामचन्द्राय वेदसे रघुनाथाय नाथाय सीतायै पतये नमः। आपदामापहर्तारं दातारं सर्वसम्पदां लोकाभिराम श्रीरामं भूयो भूयो नमाम्यहम्। बोल सियावर रामचंद्र महाराज की जय। ओम जय जगदीश हरे स्वामी, जय दीनानाथ हरे। भक्त जनों के संकट दास जनों के अवगुण तुम सेवा दूर करे। ओम जय जगदीश हरे। जो ध्यावे फल पावे दुख विनसे मन स्वामी, दुख विनसे।
रामचंद्र महाराज की। कर्पूरगौरं करुणावतारं संसारसारं भुजगेन्द्रहारं सदा वसन्तं हृदयारविन्दे भवं भवानी सहितं नमामि। त्वमेव माता च पिता त्वमेव, त्वमेव बन्धुः च सखा त्वमेव, त्वमेव विद्या द्रविणं त्वमेव, त्वमेव सर्वं मम देव देव, त्वमेव सर्वं मम देव देव, त्वमेव सर्वं मम देव। नानासुगन्धपुष्पाणि यथा कालोद्भवानि च पुष्पाञ्जलिं मया दत्त्वा गृह्णां परमेश्वरं। मन्त्रपुष्पाञ्जलिं समर्पयामि। ॐ नाभ्या आसीदन्तरिक्षं शीर्ष्णो द्यौः समवर्तत पृथिव्यां भूमिरिसः श्लोका तथा लोकामकल्पयं न चतुर्मुखेण विखा देवा जगमतन्वत वसन्तौ स्यासीदाजन् ग्रीष्मैष्मः शरदवै सप्तास्यासन् परिरयस्त्री सप्त समिराधृताः देवा अवर्णन्तु पशुं श्रीसती लक्ष्मीशपनाम्बोरात्रि पारस्वेन चत्तानि रूपमश्विनो व्यातं मा इष्टं निखाणं मुं मयि खाणं सर्वलोकं मयि खाणम्। अपानय स्वाहा, व्यानय स्वाहा, समानय स्वाहा, उदानय स्वाहा। मध्ये मध्ये नैवेद्यं लगे भूगते भगवते रामाय नमः, रामभक्ताय नमः, रामचंद्राय नमः। बोल सियावर रामचंद्र महाराज की, पवन पुत्र हनुमान की, वृंदावन बिहारी लाल की, युगल सरकार की बोल सत्य सनातन धर्म की धर्म की अधर्म का प्राणियों में विश्व का गौ माता की, भारत माता की, बोल सत्य सनातन धर्म की, बोल आशुतोष शंकर भगवान की, बोल श्री लक्ष्मण भगवान की जय। जय श्री राधे, जय जय श्री राधे, जय जय श्री राधे श्याम। जय जगन्नाथ देवता वादी माता वादी सदाई जय जय नारायण वीर बजरंगी। हर हर महादेव। शांतिरंतरिक्षं शांति पृथिवी शांतिराप शांतिरोषधयः शांति वनस्पतयः शांतिर्विश्वे देवा शांति ब्रह्म शांति सर्वं शांति शांतिरेव शांति सामा शांति। सभी भक्तों को।